ਮੈਂ Punjab ਦੀ ਪਵਿੱਤਰ ਧਰਤੀ ਦਾ ਸੱਚਾ ਪੁੱਤਰ ਹਾਂ। ਅੱਜ ਮੈਂ Punjab ਦੀ ਮਿੱਟੀ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਦੇ ਖੁਦ ਨਸ਼ਾ ਨਹੀਂ ਕਰਾਂਗਾ। ਮੈਂ ਆਪਣੇ ਦੋਸਤਾਂ, ਪਰਿਵਾਰ ਅਤੇ ਸਮਾਜ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਮੈਂ ਜਿੱਥੇ ਵੀ ਨਸ਼ਾ ਵਿਕਦਾ ਦੇਖਾਂਗਾ, ਆਪਣੀ ਆਵਾਜ਼ ਚੱਕਾਂਗਾ। ਮੈਂ ਡਰਾਂਗਾ ਨਹੀਂ, ਕਿਉਂਕਿ ਇਸ ਯੁੱਧ ਵਿੱਚ ਰੱਬ ਮੇਰੇ ਨਾਲ ਹੈ। ਮੈਂ ਨਸ਼ਾ ਨਹੀਂ, ਸਿੱਖਿਆ ਚੁਣਾਂਗਾ। ਮੈਂ ਬਰਬਾਦੀ ਨਹੀਂ, ਤਰੱਕੀ ਚੁਣਾਂਗਾ। ਮੈਂ ਚੁੱਪ ਨਹੀਂ, ਇਨਕਲਾਬ ਚੁਣਾਂਗਾ। ਮੈਂ ਵਾਅਦਾ ਕਰਦਾ ਹਾਂ, ਜਦੋਂ ਤੱਕ Punjab ਨਸ਼ਾ ਮੁਕਤ ਨਹੀਂ ਹੋ ਜਾਂਦਾ, ਮੈਂ ਸ਼ਾਂਤੀ ਨਾਲ ਨਹੀਂ ਬੈਠਾਂਗਾ। ਜੈ ਹਿੰਦ, ਇਨਕਲਾਬ।